ਆਹੋ, ਫਿਰ ਆ ਵੜ ਗਿਆ ਨਾ ਅੰਦਰ, ਤੁਹਾਨੂੰ ਪਤਾ ਲੱਗ ਹੋਣੀ ਉਹ ਵੱਜਿਆ ਨਾ ਅੰਦਰ ਟਰਾਲਾ, ਟਰਾਲਾ ਵੜ ਗਿਆ ਜੀ।
ਦੋ ਬੰਦੇ ਹੀ ਆ ਮਗਰ ਦੀ ਗੱਡੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਨਮਸਕਾਰ ਜੀ। ਤੁਸੀਂ ਵੇਖ ਰਹੇ ਹੋ PunjabZoom Web T V, ਮੈਂ jagnandangupta। ਜਿਵੇਂ ਆਪਾਂ ਪਹੁੰਚੇ ਹੋਏ ਹਾਂ ਰਾਜਪੁਰਾ ਸਰਹੰਦ ਰੋਡ, ਆਪਾਂ ਕਹਿ ਸਕਦੇ ਹਾਂ ਗਗਨ ਚੌਂਕ ਦੇ ਨੇੜੇ, ਜੋ ਕਹਿ ਸਕਦੇ ਹਾਂ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਦਰਦਨਾਕ ਹਾਦਸਾ ਹੋਇਆ, ਸੜਕ ਹਾਦਸਾ, ਜਿਹਦੇ ਵਿੱਚ ਜਿਹੜਾ ਹੈਗਾ ਰਾਹਗੀਰਾਂ ਵੱਲੋਂ ਦੱਸਿਆ ਜਾ ਰਿਹਾ ਹੈਗਾ ਵੀ ਜਿਵੇਂ ਲੁਧਿਆਣੇ ਤੋਂ ਵੀ ਆ ਰਹੀ ਸੀ, ਲੁਧਿਆਣਾ ਨੰਬਰ ਗੱਡੀ ਹੈ, ਵੀ ਇਹ ਜਿਹੜਾ ਕੈਂਟਰ ਤੁਸੀਂ ਦੇਖ ਸਕਦੇ ਹੋ ਉਰੇ ਜਿਹੜਾ ਦਸ ਜੱਕੀ ਬਾਰਾਂ ਜੱਕੀ ਜਿੰਨਾ ਵੀ ਖੜਾ ਇਹ ਇਹ ਖੜਾ ਸੀਗਾ, ਇਹਦੇ ਵਿੱਚ ਇਹ ਜਿਹੜੀ ਹੈਗੀ ਹੈ ਗੱਡੀ ਬਿਲਕੁਲ ਲੱਗੀ ਹੈ। ਇਹਦੇ ਨਾਲ ਆਪਾਂ ਕਹਿ ਸਕਦੇ ਹਾਂ ਜਿਹੜਾ ਰਾਹਗੀਰਾਂ ਸੂਤਰਾਂ ਤੋਂ ਪਤਾ ਲੱਗਿਆ ਵੀ ਇੱਕ ਬੰਦੇ ਦੀ ਤਾਂ ਇੱਥੇ ਮੌਕੇ ਤੇ ਹੀ ਮੌਤ ਹੋ ਗਈ, ਜਿਹਦੀ ਕਹਿ ਰਹੇ ਨੇ ਗਰਦਨ ਧੜ ਨੈਕ ਜਿਹੜੀ ਹੈਗੀ ਉਹ ਸਰੀਰ ਤੋਂ ਅਲੱਗ ਹੋ ਗਈ ਸੀਗੀ। ਔਰ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਜਿਵੇਂ ਕਾਫੀ ਦਰਦਨਾਕ ਸੜਕ ਹਾਦਸਾ ਇਹ, ਵੀ ਕਾਫੀ ਜ਼ਖਮੀ ਵੀ ਹੋ ਗਏ ਹੈ ਜਿਹੜੇ ਵਿੱਚ ਸੀਗੇ। ਔਰ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਟ੍ਰੈਫਿਕ ਨੂੰ ਪੁਲਿਸ ਦੇ ਵੱਲੋਂ ਚਲਵਾਇਆ ਜਾ ਰਿਹਾ ਹੈਗਾ ਔਰ ਪੁਲਿਸ ਮੌਕੇ ਤੇ ਪਹੁੰਚ ਗਈ ਸੀਗੀ। ਜਿਹੜਾ ਆ ਤੁਸੀਂ ਦੇਖ ਸਕਦੇ ਹੋ ਆ ਜਿਹੜੇ ਫਰਖੱਚੇ ਕਿਆ ਕਹਿ ਸਕਦੇ ਆਪਾਂ, ਜਿਹੜੇ ਗੱਡੀ ਦੇ ਉੱਪਰ ਵਾਲੇ ਸੀਗਾ, ਸਾਰਾ ਗੱਡੀ ਦੀ ਉੱਪਰੋਂ ਉੱਡ ਕੇ ਟੁੱਟ ਕੇ ਬੁਰੀ ਤਰ੍ਹਾਂ, ਮਤਲਬ ਆਪਾਂ ਕਹਿ ਸਕਦੇ ਹਾਂ ਟਰੱਕ 'ਚ ਆ ਦੇਖੋ, ਆਪਾਂ ਇਹ ਵੀ ਦੇਖ ਸਕਦੇ ਹਾਂ ਵੀ ਗੱਡੀ ਦੀ ਰਫ਼ਤਾਰ ਵੀ ਆਪਾਂ ਕਹਿ ਸਕਦੇ ਹਾਂ ਵੀ ਰਫ਼ਤਾਰ ਵੀ ਜ਼ਿਆਦਾ ਹੋਊਗੀ। ਜਿਵੇਂ ਮੈਂ ਗੱਲ ਕਰਦਾ ਇੱਥੇ ਰਾਹਗੀਰ ਵੀ ਖੜੇ ਨੇ, ਮੈਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ, ਤੁਹਾਡੇ ਨਾਲ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਜਿਹੜੀ ਹੈਗੀ ਸੀਗੀ। ਆਪਾਂ ਜਿਹੜੇ ਜ਼ਖਮੀ ਜਾਂ ਡੈੱਡ ਬੋਡੀ ਸੀਗੀ ਉਹਨਾਂ ਨੂੰ ਲੈ ਕੇ ਰਾਜਪੁਰਾ ਦੇ ਸਿਵਲ ਹਸਪੀਟਲ ਪਹੁੰਚਾ ਦਿੱਤਾ ਗਿਆ ਪੁਲਿਸ ਪੁਲਿਸ ਵੱਲੋਂ ਔਰ ਰਾਹਗੀਰਾਂ ਦੀ ਮਦਦ ਨਾਲ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਆ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪੰਜਾਬ ਜ਼ੂਮ ਦੀਆਂ। ਆ ਦੇਖੋ ਜਿਵੇਂ ਇਹ ਫੋਰਚੂਨਰ ਦਾ ਕੀ ਹਾਲ ਹੋਇਆ ਹੋਇਆ। ਇਹ ਦੇਖੋ, ਇੱਧਰ ਦਿਖਾਇਓ, ਮੈਂ ਕੈਮਰਾਮੈਨ ਨੂੰ ਕਹੂੰਗਾ। ਗੱਡੀ ਦਾ ਨੰਬਰ ਤੁਸੀਂ ਦੇਖ ਸਕਦੇ ਹੋ ਪੀ ਵੀ ਦਸ ਈ ਐਕਸ ਸੋਲਾਂ ਸੋਲਾਂ। ਮੈਂ ਜਿਹੜੇ ਇੱਥੇ ਰਾਹਗੀਰ ਖੜੇ ਨੇ ਮੈਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਆ ਲੈ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਰੋਹਿਤ ਕੁਮਾਰ ਹੈ ਸਰ।
ਕਿੱਥੋਂ ਰਹਿਣ ਵਾਲੇ ਹੋ ਤੁਸੀਂ?
ਮੈਂ ਡਿਸਟ੍ਰਿਕਟ ਮਾਨਸਾ ਤੋਂ ਰਹਿਣ ਵਾਲਾ।
ਜਿਹੜਾ ਇਹ ਐਕਸੀਡੈਂਟ ਹੋਇਆ ਤੁਹਾਡੇ ਸਾਹਮਣੇ ਹੋਇਆ?
ਹਾਂਜੀ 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 ਸਾਡੇ ਸਾਹਮਣੇ।
ਕਿਵੇਂ ਹੋਇਆ, ਕਿਆ ਕਹਿ ਸਕਦੇ ਹੋ ਤੁਸੀਂ ਇਹਦੇ ਬਾਰੇ ਜਾਣਕਾਰੀ ਦਿਓ।
ਇਹ ਗੱਡੀ ਮਤਲਬ ਬਾਈਕ ਆ ਰਹੀ ਸੀਗੀ, ਗੱਡੀ ਓਵਰ ਸਪੀਡ ਸੀਗੀ ਇਹ, ਤੇ ਉਧਰੋਂ ਟਰੱਕ ਆ ਰਿਹਾ, ਟਰੱਕ ਦੇ ਵਿੱਚ ਵੱਜੀ, ਨਾਲੇ ਪਲਟਾ ਗਈ, ਮਤਲਬ ਕਨੈਕਟਰ ਸਾਈਡ ਡੈਮੇਜ ਹੋ ਗਈ ਇਹਦੀ ਗੱਡੀ ਦੀ ਸਾਰੀ, ਤੇ ਜਿਹੜੇ ਦੋ ਡੈੱਡ ਬੋਡੀ ਨੇ ਇਹਦੇ ਵਿੱਚ, ਮਤਲਬ ਤਿੰਨ ਚਾਰ ਬੰਦੇ ਸੀਗੇ, ਦੋ, ਹਾਂ, ਦੋ ਜ਼ਖਮੀ ਨੇ ਤੇ ਦੋ ਦੀ ਡੈਥ ਹੋ ਚੁੱਕੀ ਹੈ।
ਓਕੇ, ਚਾਰ ਬੰਦੇ, ਦੋ। ਨਹੀਂ, ਇਹ ਸ਼ੋਰ ਹੈ ਵੀ ਡੈਥ ਹੋ ਗਈ ਹੈ ਜਾਂ ਜਿਵੇਂ ਦੱਸਿਆ ਜਾ ਰਿਹਾ ਸੀਗਾ ਵੀ ਇੱਕ ਦੀ ਡੈਥ ਹੋ ਗਈ, ਇੱਕ ਗੰਭੀਰ ਜ਼ਖਮੀ ਆ, ਦੋਵਾਂ ਨੂੰ ਸੱਟਾਂ ਲੱਗੀਆਂ ਨੇ।
ਹਾਂ ਹਾਂਜੀ ਹਾਂ, ਡੈਥ ਹੋ ਗਈ। ਨਹੀਂ ਨਹੀਂ ਸਰ, ਉਹਨਾਂ ਦੀ ਤਕਰੀਬਨ ਆਲਮੋਸਟ ਦੋਨਾਂ ਦੀ ਡੈਡ ਹੋ ਗਏ ਸੀਗੇ ਮੌਕੇ ਤੇ ਹੀ ਡੈਡ।
ਇਹ ਗੱਡੀ ਜਿਹੜੀ ਹੈ ਕਿੱਧਰੋਂ ਆ ਰਹੀ ਸੀਗੀ ਇਹ?
ਇਹ ਸਰ ਅੰਬਾਲਾ ਸਾਈਡ ਤੋਂ ਆ ਰਹੀ ਸੀਗੀ।
ਅੱਛਾ, ਅੰਬਾਲਾ ਸਾਈਡ ਤੋਂ ਆ ਰਹੀ ਸੀਗੀ ਤੇ ਉਹਦੇ ਵਿੱਚ ਖੜਾ ਇਹ ਟਰੱਕ ਖੜਾ ਸੀਗਾ।
ਹਾਂਜੀ। ਉਧਰੋਂ ਬਾਈਕ, ਮਤਲਬ ਇੱਥੋਂ ਨਾ ਬਾਈਕ ਵਗੈਰਾ ਦੇਖ ਕੇ ਨਹੀਂ ਕ੍ਰਾਸ ਕਰਦੇ ਹੈਗੇ, ਤਾਂ ਉਹ ਬਾਈਕ ਵਾਲੇ ਨੂੰ ਬਚਾ ਰਿਹਾ ਸੀਗਾ।
ਹਾਂ ਹਾਂ,
ਇਧਰੋਂ ਕੱਟ ਤੋਂ ਬਾਈਕ ਮਤਲਬ ਇੱਧਰ ਕੱਢੀ ਉਹਨੇ ਤੇ ਗੱਡੀ ਸਪੀਡ ਤੇ ਸੀਗੀ ਤੇ ਉਹ ਸਮੀ ਨਹੀਂ ਗੱਡੀ, ਤੇ ਇਧਰੋਂ ਟਰਾਲੇ ਨਾਲ ਟਕਰਾ ਕੇ, ਮਤਲਬ ਓਵਰ ਸਪੀਡ ਸੀ ਨਾ ਗੱਡੀ।
ਓਏ ਹੋ ਹੋ, ਓਕੇ। ਹਾਂ ਹਾਂ, ਜਿਹੜਾ ਇਹ ਟਰਾਲਾ ਸੀਗਾ ਆਲਰੇਡੀ ਪਹਿਲਾਂ ਖੜਾ ਸੀ ਜਾਂ ਟਰਾਲਾ ਆ ਰਿਹਾ ਸੀਗਾ?
ਨਹੀਂ, ਖੜਾ ਸੀਗਾ ਸਰ ਇਹ ਇੱਥੇ ਨਾ ਕਾਫੀ ਟਾਈਮ ਤੋਂ ਆਈ ਖੜੇ ਰਹਿੰਦੇ ਨੇ ਰੈਸਟੋਰੈਂਟ ਦੇ ਕਾਰਨ, ਜਿਹੜੇ ਵੀ ਟਰੱਕ ਵਗੈਰਾ ਨੇ, ਬਾਈਕ ਵਗੈਰਾ ਨੇ, ਲੋਕ ਆਪਣਾ ਔਨ ਰੋਡ।
ਨਹੀਂ, ਦੇਖੋ ਆਪਾਂ ਗੱਲ ਗੱਲ ਕਰਦੇ ਹਾਂ ਟ੍ਰੈਫਿਕ ਦੀ ਵੀ ਗੱਲ ਕਰਦੇ ਹਾਂ ਵੀ ਇਹ ਵੀ ਗਲਤ ਹੈ, ਜਿਹੜਾ ਖੜਾਣਾ ਉਰੇ ਗਲਤ ਹੈ, ਇਹ ਸਹੀ ਨਹੀਂ ਹੈਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਚਲੋ ਫਿਰ ਵੀ ਚਲੋ ਆਪਾਂ ਗੱਲ ਕਰਦੇ ਹਾਂ। ਹੁਣ ਇਹ ਜਿਹੜਾ ਦੋ ਬੰਦੇ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਵੀ ਡੈਥ ਹੋ ਗਈ ਹੈ, ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ ਸੀਗਾ?
ਹਾਂਜੀ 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 ਸਰ, ਬਿਲਕੁਲ।
ਫਿਰ ਉਹ ਆਪਣਾ ਜਿਹੜੇ ਸੀਗੇ ਜ਼ਖਮੀ ਔਰ ਡੈੱਡ ਬੋਡੀਜ਼, ਉਹ
ਉਹਨਾਂ ਨੂੰ ਰਾਜਪੁਰਾ ਸਿਵਲ ਹਸਪੀਟਲ ਪਹੁੰਚਾਇਆ ਗਿਆ ਸਰ।
ਤੁਸੀਂ ਉਰੇ ਕਿਵੇਂ ਜਾ ਰਹੇ ਸੀ ਜਾਂ ਕਿਵੇਂ?
ਹਾਂਜੀ ਸਰ, ਅਸੀਂ ਜਾ ਰਹੇ ਸੀਗੇ, ਸਾਡੇ ਸਾਹਮਣੇ ਹੀ ਐਕਸੀਡੈਂਟ ਹੋਇਆ ਹੈਗਾ, ਤਾਂ ਅਸੀਂ ਉਦੋਂ ਦੇ ਹੀ ਖੜੇ ਆ ਇੱਥੇ ਸਾਰੇ ਹੀ ਮਤਲਬ। ਪਰ ਇਹ ਜਿੰਨੇ ਵੀ ਰੈਸਟੋਰੈਂਟ ਵਗੈਰਾ ਨੇ, ਸਾਰੇ ਗੱਡੀਆਂ ਖੜਾ ਕੇ ਇੱਥੇ ਚਲੇ ਜਾਂਦੇ ਨੇ, ਇਹ ਬਹੁਤ ਗਲਤ ਗੱਲ ਹੈਗੀ।
ਧੰਨਵਾਦ, ਧੰਨਵਾਦ।
ਹਾਂਜੀ ਸਰ।
ਅੱਜ ਜਿਵੇਂ ਰਾਹਗੀਰ ਜਿਹੜੇ ਉਰੇ ਦੱਸ ਰਹੇ ਸੀ ਮਾਨਸਾ ਤੋਂ ਸੀਗੇ, ਔਰ ਇਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਵੀ ਜਿਹੜਾ ਜਿਹੜਾ ਇਹ
ਇਹ ਟਰੱਕਾਂ ਵਾਲਿਆਂ ਕਰਕੇ ਹੋਇਆ, ਟਰੱਕ ਖੜੇ ਸੀ ਇਹ ਇਹ ਟਰੱਕਾਂ ਵਾਲਿਆਂ ਕਰਕੇ ਹੋਇਆ, ਇਹ ਜਿਹੜਾ ਟਰੱਕ ਖੜਾ ਸੀ ਇਹਦੇ ਕਰਕੇ ਹੋਇਆ।
ਅੱਛਾ, ਜਿਹੜਾ ਇਹ ਟਰੱਕ ਖੜਾ ਸੀਗਾ।
ਹਾਂ, ਇਹਦੇ ਵਿੱਚ ਮਾਰੀ ਬੰਦੇ ਨੇ ਮੋਟਰਸਾਈਕਲ ਵਾਲੇ ਨੂੰ ਬਚਾਉਣ ਦੇ ਚੱਕਰਾਂ 'ਚ।
ਤੁਹਾਡਾ ਤੁਹਾਡਾ ਕੀ ਨਾਮ ਹੈ?
ਸਜਕਦੀਪ ਸਿੰਘ।
ਜਗਦੀਪ ਸਿੰਘ ਜੀ, ਕਿੱਥੋਂ ਤੁਸੀਂ?
ਸਜਕ ਸਜਕ ਸਾਹਮਣੇ ਮੇਰੀ ਦੁਕਾਨ ਹੈ ਜੀ, ਸਾਹਮਣੇ ਮੇਰੀ ਦੁਕਾਨ ਹੈ ਸਪੇਅਰ ਪਾਰਟ ਦੀ।
ਸਜਕਦੀਪ ਜੀ, ਕਿੱਥੇ ਹੋ? ਕਾਹਦੀ ਦੁਕਾਨ ਹੈ ਤੁਹਾਡੀ? ਅੱਛਾ, ਇਹ ਤੁਹਾਡੇ ਸਾਹਮਣੇ ਹੀ ਹੋਇਆ?
ਬਿਲਕੁਲ ਮੇਰੀ ਅੱਖਾਂ ਦੇ ਸਾਹਮਣੇ ਹੋਇਆ ਜੀ।
ਅੱਛਾ, ਇਹ ਦੱਸਿਆ ਜਾ ਰਿਹਾ ਵੀ ਉਰੇ ਦੋਵਾਂ ਦੀ ਡੈਥ ਹੋ ਗਈ ਹੈ,
ਹਾਂਜੀ, ਦੋਨਾਂ ਦੀ। ਉਹ ਜਿਹੜਾ ਵਿਚਾਰਾ ਕਾਰ ਵਾਲਾ ਮਾਲਕ ਸੀ, ਉਹਦੀ ਗਰਦਨ ਅਲੱਗ ਹੋ ਗਈ ਹੈ ਜੀ।
ਧੜ ਤੋਂ ਅਲੱਗ ਹੋ ਗਈ ਹੈ।
ਹਾਂਜੀ।
ਉਹ ਬੜਾ ਦਰਦਨਾਕ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ PunjabZoom ਦੀਆਂ, ਬੜਾ ਦਰਦਨਾਕ ਜਿਹੜਾ ਹੈਗਾ ਇਹ ਸੜਕ ਹਾਦਸਾ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈਗਾ ਦੋ ਵਿਅਕਤੀਆਂ ਦੀ ਜਿਹੜਾ ਸੂਤਰਾਂ ਤੋਂ ਪਤਾ, ਉਹ ਰਾਹਗੀਰ ਜਿਹੜੇ ਉਰੇ ਖੜੇ ਸੀ ਜਾਂ ਮੌਜੂਦਾ ਦੁਕਾਨਦਾਰ ਨੇ, ਜਿਵੇਂ ਉਰੇ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਉਹਨਾਂ ਵੱਲੋਂ ਇਹੀ ਦੱਸਿਆ ਜਾ ਰਿਹਾ ਵੀ ਜਿਹੜੀ ਹੈਗੀ ਇਹ ਦੋ ਬੰਦਿਆਂ ਦੀ ਜੋ ਜੋ ਦੋ ਇਸ ਵਿੱਚ ਸਵਾਰ ਸੀਗੇ ਫੋਰਚੂਨਰ ਵਿੱਚ, ਵੀ ਉਹਨਾਂ ਦੀ ਦੋਵਾਂ ਦੀ ਡੈਥ ਹੋ ਚੁੱਕੀ ਹੈ। ਇੱਕ ਦੀ ਤਾਂ ਕਹਿ ਰਹੇ ਇਹ ਵੀ ਦੱਸਿਆ ਜਾ ਰਿਹਾ ਹੈਗਾ ਵੀ ਇੱਕ ਦੀ ਜਿਹੜੀ ਹੈਗੀ ਹੈ ਗਰਦਨ ਜਿਹੜੀ ਸੀਗੀ ਆਪਣਾ ਧੜ ਤੋਂ ਅਲੱਗ ਹੋ ਗਈ ਹੈ। ਵੀ ਇੰਨੀ ਇਹ ਜਿਹੜੀ ਹੈਗਾ ਦਰਦਨਾਕ ਜਿਹੜਾ ਹੈਗਾ ਸੜਕ ਹਾਦਸਾ ਹੋਇਆ, ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਦੋ ਦੀ ਡੈਥ ਤੇ ਦੋ ਗੰਭੀਰ ਜ਼ਖਮੀ, ਜਿਨ੍ਹਾਂ ਨੂੰ ਪੁਲਿਸ ਦੁਆਰਾ ਔਰ ਰਾਹਗੀਰਾਂ ਦੀ ਮਦਦ ਨਾਲ ਰਾਜਪੁਰਾ ਦੇ ਸਿਵਲ ਹਸਪਤਾਲ ਵਿੱਚ ਜ਼ਖਮੀਆਂ ਨੂੰ ਭਰਤੀ ਕਰਾਇਆ ਗਿਆ ਤੇ ਜਿਨ੍ਹਾਂ ਦੀ ਡੈੱਡ ਬੋਡੀਜ਼ ਨੇ ਉਹਨਾਂ ਨੂੰ ਰਾਜਪੁਰਾ ਦੀ ਮੋਚਰੀ ਵਿੱਚ ਰਖਵਾ ਦਿੱਤਾ ਗਿਆ ਹੈ। ਹਾਲੇ ਇਹ ਪਹਿਚਾਣ ਨਹੀਂ ਹੋ ਸਕੀ ਹੈਗੀ ਵੀ ਇਹ ਕਿੱਥੋਂ ਦੇ ਨੇ, ਸਰਹੰਦ ਦੇ, ਫਤਿਹਗੜ੍ਹ ਸਾਹਿਬ ਦੇ।
ਸਰਹੰਦ ਦੇ ਨੇ ਬੰਦੇ, ਸਰਹੰਦ ਦੇ।
ਹਾਲੇ ਕੁਝ ਵੀ ਪੱਕਾ ਨਹੀਂ, ਜਿਵੇਂ ਸਰਹੰਦ ਜਾਂ ਫਤਿਹਗੜ੍ਹ ਸਾਹਿਬ, ਲੁਧਿਆਣੇ ਦਾ ਨੰਬਰ ਆ, ਲੁਧਿਆਣੇ ਦਾ ਵੀ ਕਿਹਾ ਜਾ ਰਿਹਾ। ਤੁਸੀਂ PunjabZoom ਦੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ। ਇਸ ਵੀਡੀਓ ਨੂੰ ਔਰ ਜਿਹੜਾ ਜਦ ਮੈਂ ਫੋਰਚੂਨਰ ਦਾ ਨੰਬਰ ਦਿਖਾਇਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜਾ ਇਹਨਾਂ ਦੇ ਜਿਹੜੇ ਵਾਰਸ ਨੇ।
ਇਹ ਕ੍ਰਿਸਟਾ ਕ੍ਰਿਸਟਾ ਇਨੋਵਾ ਕ੍ਰਿਸਟਾ, ਫੋਰਚੂਨਰ ਨਹੀਂ ਹੈ, ਇਨੋਵਾ ਕ੍ਰਿਸਟਾ।
ਅਨੋਵਾ ਓਕੇ ਓਕੇ ਅੱਛਾ, ਸੌਰੀ, ਚਲੋ ਮੈਂ ਗਲਤੀ ਨਾਲ ਆਪਣਾ ਇਹ ਇਨੋਵਾ ਹੀ ਹੈਗੀ, ਇਨੋਵਾ ਕ੍ਰਿਸਟਾ ਗੱਡੀ ਹੈ, ਫੋਰਚੂਨਰ ਨਹੀਂ। ਤੇ ਮੈਂ ਜਿਹੜਾ ਨੰਬਰ ਦਿਖਾਇਆ ਤੁਹਾਨੂੰ ਆਪਣਾ ਜਿਹੜਾ ਹੈਗਾ ਲੁਧਿਆਣੇ ਦਾ ਸੋਲਾਂ ਸੋਲਾਂ ਨੰਬਰ ਮੈਂ ਸ਼ੋਅ ਵੀ ਕੀਤਾ ਹੈਗਾ। ਮੈਂ ਦੁਬਾਰੇ ਫੇਰ ਕਹੂੰਗਾ, ਕੈਮਰਾਮੈਨ ਨੂੰ ਵੀ ਸ਼ੋਅ ਕਰ ਦੂੰਗਾ। ਤੇ ਇਹ ਜਿਹੜੀ ਵੀਡੀਓ ਨੂੰ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜਿਹੜਾ ਇਹਦੇ ਜਿਹੜੇ ਵਾਰਸ ਨੇ, ਆਹ ਜਿਹੜੇ ਨੇ ਇਹਨਾਂ ਦੇ ਪਰਿਵਾਰਕ ਮੈਂਬਰ ਨੇ, ਉਰੇ ਪਹੁੰਚ ਜਾਣ। ਮੈਂ ਤੁਹਾਨੂੰ ਦਿਖਾ ਰਿਹਾ ਨੰਬਰ ਪੀ ਬੀ ਦਸ ਈ ਐਕਸ ਸੋਲਾਂ ਸੋਲਾਂ, ਇਨੋਵਾ ਕ੍ਰਿਸਟਾ ਗੱਡੀ ਹੈ ਇਹ। ਪੁਲਿਸ ਮੌਕੇ ਤੇ ਪਹੁੰਚ ਗਈ ਸੀਗੀ ਔਰ ਲੇਕਿਨ ਆਪਾਂ ਕਹਿ ਸਕਦੇ ਹਾਂ ਬਹੁਤ ਵੱਡਾ ਦਰਦਨਾਕ ਸੜਕ ਹਾਦਸਾ ਹੈ, ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਦੋ ਵਿਅਕਤੀਆਂ ਦੀ ਉਰੇ ਦੱਸਿਆ ਜਾ ਰਿਹਾ ਮੌਤ ਹੋ ਚੁੱਕੀ ਹੈ ਔਰ ਦੋ ਜ਼ਖਮੀ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ, ਜੋ ਕਿ ਲਾਈਵ ਤੁਹਾਡੇ ਕੋਲ ਪਲ ਪਲ ਦੀ ਖਬਰ ਪਹੁੰਚਾਉਣ ਦੀ ਕੋਸ਼ਿਸ਼ ਕਰਦਾ। ਮੈਂ ਪੁਲਿਸ ਵਾਲੇ ਜਿਹੜੇ ਮੌਕੇ ਤੇ ਮੌਜੂਦ ਨੇ, ਮੈਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਸਤਿ ਸ਼੍ਰੀ ਅਕਾਲ ਸਰ, ਕੀ ਨਾਂ ਸਰ ਤੁਹਾਡਾ ਜੀ?
ਏਐਸਆਈ ਗੁਰਜੀਤ ਸਿੰਘ ਜੀ।
ਗੁਰਜੀਤ ਸਿੰਘ ਜੀ, ਜਿਵੇਂ ਸਰ ਆਪਾਂ ਦੱਸੋ ਜਿਹੜਾ ਇਹ ਦਰਦਨਾਕ ਸੜਕ ਹਾਦਸਾ ਹੋਇਆ, ਇਹ ਮਤਲਬ ਕਿਵੇਂ ਹੋਇਆ ਤੇ ਕਦੋਂ ਹੋਇਆ ਸੀਗਾ, ਔਰ ਕਿੰਨਾਂ ਦੀ ਜਿਵੇਂ ਦੱਸਿਆ ਜਾ ਰਿਹਾ ਰਾਹਗੀਰਾਂ ਵੱਲੋਂ ਡੈਥ ਵੀ ਹੋਈ ਹੈ, ਕਿੰਨਾਂ ਦੀ ਡੈਥ ਜਾਂ ਕਿੰਨੇ ਜ਼ਖਮੀ ਹੋਏ ਨੇ?
ਇਹ ਰਾਹ ਇੱਦਾਂ ਮਤਲਬ ਕਿ ਪਤਾ ਲੱਗਿਆ ਵੀ ਇਹ ਦੋ ਬੰਦਿਆਂ ਦੀ ਮੌਕੇ ਤੇ ਵੀ ਡੈਥ ਹੋ ਗਈ ਆ। ਉਹਨਾਂ ਨੂੰ ਆਪਾਂ ਹਸਪਤਾਲ ਡੈੱਡ ਬੋਡੀ ਮੋਰਚਰੀ 'ਚ ਭੇਜਿਆ ਗਿਆ, ਹਸ ਹਸਪਤਾਲ ਭੇਜਿਆ ਗਿਆ।
ਜੀ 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 ਜੀ
ਬਾਕੀ ਜਿੱਦਾਂ ਵੀ ਹੋਊਗੀ ਹੁਣ ਪ- ਤਹਿਕੀਕਾਤ ਕਰ ਰਹੇ ਆ ਵੀ ਕਿੱਦਾਂ ਹਾਦਸਾ ਹੋਇਆ, ਪਰ ਪਤਾ ਜ- ਰਾਹਗੀਰਾਂ ਤੋਂ ਇਹ ਪਤਾ ਲੱਗਿਆ ਵੀ ਟਰੱਕ ਖੜਾ ਸੀਗਾ, ਵੀ ਇਹ ਗੱਡੀ ਉਹਦੇ ਟਰੱਕ ਦੇ ਪਿੱਛੇ ਬੈਕ ਤੇ ਲੱਗੀ ਆ।
ਜੀ ਜੀ ਹਾਂਜੀ। ਜਿਵੇਂ ਰਾਹਗੀਰ ਵੀ ਦੱਸ ਰਹੇ ਨੇ, ਦੁਕਾਨਦਾਰ ਵੀ ਦੱਸ ਰਹੇ ਨੇ ਵੀ ਇੱਥੇ ਜਿਹੜੇ ਹੈਗੇ ਨੇ ਢਾਬੇ ਵਗੈਰਾ ਹੈਗੇ ਨੇ, ਲੇਕਿਨ ਜਿਹੜੀਆਂ ਗੱਡੀਆਂ ਨੇ ਇਹ ਇਹ ਮੇਨ ਹਾਈਵੇ ਤੇ ਲਾ ਦਿੰਦੇ ਆ, ਜਦ ਕਿ ਇਹਨਾਂ ਨੂੰ ਸਾਈਡ 'ਚ ਲਾਣੀਆਂ ਚਾਹੀਦੀਆਂ ਨੇ। ਆਪਣੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕੁਝ ਆਪਣੇ ਜਾਂ ਚੌਂਕੀ ਜਿਵੇਂ ਆਪਣੇ ਵੱਲੋਂ ਵੀ ਕੁਝ ਕੀਤਾ ਜਾ ਰਿਹਾ ਹੈਗਾ?
ਇਹ ਇਹਦੇ ਬਾਰ-ਬਾਰ ਇਹਦੇ ਬਾਰੇ ਐਫਰਟ ਕੀਤੇ ਜਾਂਦੇ ਆ ਤੇ ਇਹਨਾਂ ਨੂੰ ਲੋਕਾਂ ਨੂੰ ਸਮਝਾਇਆ ਜਾਂਦਾ ਬਾਰ-ਬਾਰ, ਫੇਰ ਵੀ ਇਹ ਲੋਕ ਕਈ ਇਹ ਗਲਤੀ ਕਰ ਜਾਂਦੇ ਆ, ਲਾ ਜਾਂਦੇ ਆ ਰੋਡ ਦੇ ਵਿੱਚ। ਤੇ ਹਾਂ,
ਮੈਂ ਉਹੀ ਗੱਲ ਕਰਦਾ, ਜਿਵੇਂ ਸਰਦੀ ਦਾ ਮੌਸਮ ਹੈ, ਧੁੰਦ ਦਾ ਸਮਾਂ ਹੈਗਾ, ਧੁੰਦ ਵੀ ਪੁਆਇੰਟ ਪੈਂਦੀ ਹੈ ਸਵੇਰੇ ਵੀ, ਸ਼ਾਮ ਤੋਂ ਹੀ ਹੁਣ ਤਾਂ ਧੁੰਦ ਪੈਣੀ ਸ਼ੁਰੂ ਹੋ ਜਾਂਦੀ ਹੈ, ਲੇਕਿਨ ਕਿਸੇ ਨੂੰ ਨਹੀਂ ਪਤਾ ਹੁੰਦਾ, ਲੇਕਿਨ ਮੇਨ ਰੋਡ ਤੇ ਹੀ ਜਿਹੜਾ ਹੈਗਾ ਇਹ ਲੱਗੇ ਹੁੰਦੇ ਨੇ, ਜਿਵੇਂ ਵੱਡੇ ਵੱਡੇ ਵਾਹਨ ਲੱਗੇ ਹੁੰਦੇ ਨੇ। ਇਹਨਾਂ ਵਾਸਤੇ ਵੀ ਤੁਸੀਂ ਕੋਈ ਸ਼ਿਕੰਜਾ ਕੱਸ ਰਹੇ ਹੋ ਜਾਂ ਚਲਾਨ ਵਗੈਰਾ ਕੱਟ ਰਹੇ ਹੋ?
ਇਹਦੇ ਬਾਰੇ ਵੀ ਪਹਿਲਾਂ ਵੀ ਚੱਕ ਕੱਟੇ ਜਾਂਦੇ ਆ, ਟ੍ਰੈਫਿਕ ਪੁਲਿਸ ਵੀ ਕੱਟਦੀ ਰਹਿੰਦੀ ਹੈ ਇਹਦੇ ਬਾਰੇ। ਅਸੀਂ ਵੀ ਕੋਸ਼ਿਸ਼ ਬਾਰ-ਬਾਰ ਇਹਨਾਂ ਨੂੰ ਲੋਕਾਂ ਨੂੰ ਗਾਈਡ ਕਰਦੇ ਰਹਿੰਦੇ ਆ ਵੀ ਇੱਥੇ ਨਹੀਂ ਲਾਉਣੇ ਤੇ ਹਟਾਉਂਦੇ ਵੀ ਰਹਿੰਦੇ ਆ ਬਾਰ-ਬਾਰ।
ਧੰਨਵਾਦ ਜੀ। ਇਹ ਸੀਗੇ ਆਪਣੇ ਗੁਰਮੀਤ ਸਿੰਘ ਜੀ, ਜਿਹੜੇ ਐਸਆਈ ਆਪਣਾ ਚੌਂਕੀ 'ਚ ਆਪਣੇ ਬੱਸ ਸਟੈਂਡ ਚੌਂਕੀ 'ਚ ਹੀ ਹੈ। ਇਹਨਾਂ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਕਿ ਦੱਸਿਆ ਜਾਏ ਕਿ ਦੋ ਵਿਅਕਤੀਆਂ ਦੀ ਡੈਥ ਹੋ ਚੁੱਕੀ ਹੈ ਤੇ ਦੋ ਗੰਭੀਰ ਜ਼ਖਮੀ ਨੇ। ਔਰ ਜਦੋਂ ਇਹਨਾਂ ਨਾਲ ਇਹ ਗੱਲ ਕਰੀ ਵੀ ਜਿਵੇਂ ਇਹ ਵੱਡੇ ਵੱਡੇ ਵਾਹਨ ਮੇਨ ਰੋਡ ਤੇ ਹੀ ਆਪਣਾ ਸਾਈਡ ਚਲਾ ਦਿੰਦੇ ਨੇ, ਜਿਹਦੇ ਕਾਰਨ ਇਹ ਵੱਡੇ ਦਰਦਨਾਕ ਸੜਕ ਹਾਦਸੇ ਹੁੰਦੇ ਨੇ, ਤਾਂ ਇਹਨਾਂ ਦੇ ਵੀ ਇਹ ਕਹਿੰਦੇ ਨੇ ਵੀ ਅਸੀਂ ਵਾਰ-ਵਾਰ ਚਲਾਨ ਵੀ ਕੱਟਦੇ ਹਾਂ, ਇਹਨਾਂ ਦੇ ਸ਼ਿਕੰਜੇ ਵੀ ਕੱਸੇ ਜਾ ਰਹੇ ਨੇ। ਔਰ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ, ਜੋ ਤੁਹਾਡੇ ਤੱਕ ਪਲ ਪਲ ਦੀ ਖਬਰ ਪਹੁੰਚਾਉਣ ਦੀ ਕੋਸ਼ਿਸ਼ ਕਰਦਾ। ਧੰਨਵਾਦ। ਤੁਸੀਂ ਵੇਖ ਰਹੇ ਹੋ ਪੰਜਾਬ ਜ਼ੂਮ ਵੈਬ ਟੀਵੀ, ਮੈਂ jagnandangupta। ਸੱਚੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਪੰਜਾਬ ਜ਼ੂਮ ਪੇਜ ਨੂੰ ਵੱਧ ਤੋਂ ਵੱਧ ਲਾਈਕ ਕਰੋ, ਵੀਡੀਓ ਨੂੰ ਇਸ ਨੂੰ ਸ਼ੇਅਰ ਕਰੋ, ਤਾਂ ਕਿ ਜਿਹੜੇ ਵਾਰਸ ਨੇ ਇਹਨਾਂ ਦੇ ਉਹਨਾਂ ਨੂੰ ਵਿਚਾਰਿਆਂ ਨੂੰ ਘਰਦਿਆਂ ਨੂੰ ਉਹਨਾਂ ਨੂੰ ਪਤਾ ਲੱਗ ਸਕੇ ਵੀ ਉਹਨਾਂ ਦੇ ਜਿਹੜਾ ਪਰਿਵਾਰਕ ਮੈਂਬਰਾਂ ਨਾਲ ਇੱਦਾਂ ਦਰਦਨਾਕ ਸੜਕ ਹਾਦਸਾ ਹੋਇਆ। ਪੰਜਾਬ ਜ਼ੂਮ ਗਰੁੱਪ ਨੂੰ ਜੁਆਇਨ ਕਰੋ, YouTube ਤੇ ਜਾ ਕੇ ਪੰਜਾਬ ਜ਼ੂਮ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।
ਆਜੋ ਮੈਂ ਫੇਰ ਵੀ ਤੁਹਾਨੂੰ ਦੁਬਾਰੇ ਇੱਕ ਵਾਰ ਫੇਰ ਦਿਖਾਣਾ ਲਾਈਵ ਤਸਵੀਰਾਂ, ਜਿਵੇਂ ਇਕੱਠ, ਔਰ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਇਹ ਜਿਹੜੀ ਇਹ ਇਨੋਵਾ ਗੱਡੀ ਕ੍ਰਿਸਟਾ ਇਨੋਵਾ ਹੈ, ਜਿਹਦੀ ਛੱਤ ਛੱਤ ਬਿਲਕੁਲ ਉੱਡ ਚੁੱਕੀ ਹੈ। ਛੱਤ ਦੇ ਉੱਡ ਕੇ ਜਿਹੜਾ ਉੱਪਰ ਵਾਲਾ ਪਾਸਾ ਹੈਗਾ, ਉਹ ਜਿਹੜਾ ਇੱਥੇ ਉਹ ਟਰੱਕ ਖੜਿਆ ਸੀਗਾ ਉਹਦੇ ਵਿੱਚ ਨੀਚੇ ਵੜ ਚੁੱਕਿਆ ਸਾਰਾ ਸਮਾਨ। ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ। ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਵੱਡਾ ਵਾਹਨ ਖੜਿਆ ਹੈਗਾ P B ਜ਼ੀਰੋ ਸੱਤ B R ਪਚਾਨਵੇਂ ਬਿਆਸੀ ਜਿਹੜਾ ਇਹ ਹੈਗਾ ਵਾਹਨ। ਇਹ ਦੱਸਿਆ ਜਾ ਰਿਹਾ ਰਾਹਗੀਰਾਂ ਵੱਲੋਂ ਵੀ ਔਰ ਜਿਹੜੇ ਇੱਥੇ ਦੁਕਾਨਦਾਰ ਨੇ ਜਾਂ ਉਹਨਾਂ ਵੱਲੋਂ ਵੀ ਦੱਸਿਆ ਜਾ ਰਿਹਾ ਵੀ ਜਿਹੜੇ ਇਹ ਮੇਨ ਹਾਈਵੇ ਤੇ ਹੀ ਜਿਹੜੇ ਇਹ ਲਾ ਦਿੰਦੇ ਨੇ ਰੋਟੀ ਖਾਣ ਲਈ ਜਾਂ ਕੋਈ ਚੀਜ਼ ਲਿਜਾਣ ਲਈ, ਲੇਕਿਨ ਕਾਫੀ ਕਾਫੀ ਸਮਾਂ ਇਹ ਇੱਥੇ ਖੜੇ ਰਹਿੰਦੇ ਨੇ, ਜੋ ਬਹੁਤ ਹੀ ਘਾਤਕ ਸਿੱਧ ਹੋਏ ਨੇ। ਅੱਜ ਤੁਸੀਂ ਦੇਖ ਸਕਦੇ ਹੋ ਵੀ ਲਾਈਵ ਤਸਵੀਰਾਂ ਪੰਜਾਬ ਜ਼ੂਮ ਦੀਆਂ, ਔਰ ਜਿਹਦੇ ਕਾਰਨ ਹੀ ਇਹ ਜਿਹੜਾ ਐਕਸੀਡੈਂਟ ਹੋਇਆ ਔਰ ਜਿਹਦੇ ਕਾਰਨ ਹੀ ਇੱਥੇ ਦੋ ਮੌਤਾਂ ਹੋਈਆਂ ਨੇ। ਆ ਤੁਸੀਂ ਦੇਖ ਸਕਦੇ ਹੋ ਜੀ, ਇਹ ਜਿਹੜਾ ਹੈਗਾ ਇਨੋਵਾ ਇਨੋਵਾ ਦਾ ਇਨੋਵਾ ਦੀਆਂ ਇਨੋਵਾ ਦਾ ਹੋਇਆ ਇਹ ਪਾਰਟ, ਮੋਟਰਸਾਈਕਲ ਦਾ ਨਹੀਂ ਹੈ ਕੁਝ ਵੀ। ਹਾਂ, ਧੰਨਵਾਦ ਜੀ, ਜਲਦੀ ਹੀ ਤੁਹਾਡੇ ਕੋਲ ਲਾਈਵ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਧੰਨਵਾਦ।
ਮੈਂ ਤਾਂ ਹੋਟਲ 'ਤੇ ਬੈਠਾ ਦੇਖ ਰਿਹਾ ਤਾ ਆਪਣਾ।
ਕੀ ਨਾਂ ਤੁਹਾਡਾ?
ਪੰਕਜ।
ਪੰਕਜ ਜੀ, ਆਪਣਾ ਇੱਕ ਮਿੰਟ ਹੋਲ, ਤੁਸੀਂ ਕਿੱਥੇ ਬੈਠੇ ਸੀ ਉਸ ਸਮੇਂ?
ਉਹ ਸਾਹਮਣੇ ਆਪਣੇ ਹੋਟਲ ਵਾ।
ਅੱਛਾ, ਕਿਵੇਂ ਇਹ ਦਰਦਨਾਕ ਜਿਹੜਾ ਸੜਕ ਹਾਦਸਾ ਹੋਇਆ?
ਇੱਕ ਗੱਡੀ ਉਰੇ ਖੜੇ ਸੀ, ਉਹ ਕਿਆ ਨਾਮ ਉਹਦਾ, ਮੋਟਰਸਾਈਕਲ। ਪਹਿਲੇ ਮੋਟਰਸਾਈਕਲ ਮਾ ਵੱਜਿਆ, ਫਿਰ ਉਸ ਤੋਂ ਬਾਅਦ ਇਹ ਗੱਡੀ ਮਾ ਵੱਜਿਆ।
ਹਾਂ ਹਾਂ,
ਇਹਦੇ ਅੱਗੇ ਦੋ ਗੱਡੀਆਂ ਹੋਰ ਟੇਲਰ ਖੜੇ ਤੇ।
ਇਹਦੇ ਵਿੱਚ ਜਿਵੇਂ ਦੱਸਿਆ ਜਾ ਰਿਹਾ ਵੀ ਜਿਵੇਂ ਚਾਰ ਸਵਾਰ ਸੀ, ਕਹਿੰਦੇ ਦੋਵਾਂ ਦੀ ਡੈਥ ਹੋ ਗਈ ਹੈ, ਦੋ ਉਹ ਨੇ।
ਹੁਣ ਇਹ ਨਹੀਂ ਪਤਾ ਕਿੰਨੇ ਸਵਾਰ ਤੇ, ਅਸੀਂ ਕਿਹੜਾ ਧਿਆਨ ਮਾਰਿਆ, ਸਾਨੂੰ ਤਾਂ ਦੋ ਹੀ ਬਾਹਰ ਦਿਖੇ ਆ।
ਜਿਵੇਂ ਮੋਟਰਸਾਈਕਲ ਵਾਲਾ ਠੀਕ ਹੈ ਹੁਣ? ਮੋਟਰਸਾਈਕਲ ਜਿਹਦੇ ਵਿੱਚ।
ਮੋਟਰਸਾਈਕਲ ਵਾਲਾ ਲੰਘ ਗਿਆ। ਹਾਂ।
ਧੰਨਵਾਦ, ਧੰਨਵਾਦ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਪਲੀਜ਼, ਤਾਂ ਕਿ ਜਿਹੜੇ ਇਹਨਾਂ ਦੇ ਕ੍ਰਿਸਟਾ ਨੋਵਾ ਵਿੱਚ ਜਿਹੜੇ ਚਾਰ ਸਵਾਰ ਸੀ, ਇਹਨਾਂ ਦੇ ਦੋਵਾਂ ਦੀ ਡੈਥ ਦੱਸੀ ਜਾ ਰਹੀ ਹੈ, ਦੋ ਗੰਭੀਰ ਜ਼ਖਮੀ ਦੱਸੇ ਜਾ ਰਹੇ ਹੈ, ਉਹਨਾਂ ਦੇ ਪਰਿਵਾਰਕ ਮੈਂਬਰ ਇੱਥੇ ਪਹੁੰਚ ਸਕਣ ਔਰ ਜਿਹੜਾ ਇਹ ਦਰਦਨਾਕ ਸੜਕ ਹਾਦਸਾ ਹੋਇਆ ਉਹਦੇ ਬਾਰੇ ਉਹ ਜਾਣੂ ਹੋ ਸਕਣ ਔਰ ਜਲਦ ਤੋਂ ਜਲਦ ਉਹਨਾਂ ਦੇ ਜਿਹੜੇ ਵਾਰਿਸ ਹੈ ਇੱਥੇ ਪਹੁੰਚ ਸਕਣ।
ਧੰਨਵਾਦ ਜੀ। ਮੈਂ ਤਾਂ ਇਹੀ ਰਿਕੁਐਸਟ ਕਰਦਾ ਸਾਰੇ ਭਰਾਵਾਂ ਨੂੰ, ਜਿਹੜਾ ਵੀ ਚਾਰ ਪਹੀਆ ਵਾਹਨ ਜਾਂ ਵੱਡਾ ਵਾਹਨ, ਕੋਈ ਵੀ ਵਾਹਨ ਚਲਾਉਂਦਾ, ਜਿਵੇਂ ਮੌਸਮ ਚੇਂਜ ਹੋ ਚੁੱਕਿਆ ਹੈਗਾ, ਸਰਦੀ ਵੀ ਪੈਣ ਲੱਗ ਗਈ ਹੈ ਪੂਰੀ, ਦਸੰਬਰ ਦਾ ਮਹੀਨਾ ਹੈ, ਧੁੰਦ ਵੀ ਕਾਫੀ ਪੈਣ ਲੱਗ ਗਈ ਹੈ। ਧੁੰਦ ਪੈਣ ਦੇ ਕਾਰਨ ਜਿਵੇਂ ਆਪਾਂ ਕਹਿੰਦੇ ਆ ਵੀ ਜਿਹੜਾ ਕੋਈ ਵੀ ਵਾਹਨ ਚਲਾਉਂਦਾ, ਜਿਵੇਂ ਉਹਦੀਆਂ ਜਿਹੜੀਆਂ ਹੈਗੀਆਂ ਨੇ ਪਾਰਕਿੰਗ ਵਾਲੀਆਂ ਲਾਈਟਾਂ ਤੇ ਇੰਡੀਕੇਟਰ ਜਗਦੇ ਹੋਣ ਜਦੋਂ ਵੀ ਆਉਂਦੇ, ਔਰ ਸਲੋ ਔਰ ਦੇਖ ਕੇ ਹਮੇਸ਼ਾ। ਨਸ਼ੇ 'ਚ ਕਦੇ ਵੀ ਗੱਡੀ ਹੁਣ ਤਾਂ ਚਲਾਓ ਹੀ ਨਾ ਬਿਲਕੁਲ ਵੀ। ਨਸ਼ੇ 'ਚ ਜਿਹੜਾ ਹੈਗਾ ਦਾਰੂ ਸ਼ਰਾਬ ਪੀ ਕੇ ਕੋਈ ਵੀ ਨਸ਼ੇ 'ਚ ਗੱਡੀ ਨਾ ਚਲਾਓ, ਕਿਉਂਕਿ ਜਿਹੜੇ ਹੈਗੇ ਨੇ ਦਰਦਨਾਕ ਸੜਕ ਹਾਦਸੇ ਜਿਹੜੇ ਵੱਧ ਰਹੇ ਨੇ, ਇਹ ਧੁੰਦ ਕਾਰਨ ਔਰ ਨਸ਼ੇ ਕਾਰਨ ਹੀ, ਅਣਗਹਿਲੀ ਕਾਰਨ ਹੀ ਵੱਧ ਰਹੇ ਨੇ।
ਨੁਕਸਾਨ ਹੋ ਗਿਆ ਘਰੇ ਬਹੁਤ। ਅੱਛਾ ਜੀ।